ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਆਪਣੇ ਮਦਰ ਦੇ ਹੱਥ ਦੇ ਬਣਾਏ ਹੋਏ ਲੱਡੂ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ ਤੇ ਖਾਣ ਵਿੱਚ ਵੀ ਬਹੁਤ ਸਵਾਦ ਹਨ। ਦੇਖਣ ਵਿੱਚ ਜਿੰਨੇ ਸਵਾਦ ਲੱਗ ਰਹੇ ਹਨ, ਖਾਣ ਵਿੱਚ ਵੀ ਓਨੇ ਹੀ ਸਵਾਦ ਹਨ। ਤੇ ਅਸੀਂ ਇਸ ਵਿੱਚ ਸਾਰੇ ਹੀ ਡਰਾਈ ਫਰੂਟਸ ਲਿਆ ਹੈ, ਜੋ ਕਿ ਐਨਰਜੀ ਭਰਪੂਰ ਹੈ, ਪੌਸ਼ਟਿਕ। ਤੇ ਇਸ ਕਰਕੇ ਅਸੀਂ ਇਹ ਵੀਡੀਓ ਤੁਹਾਡੇ ਸਾਹਮਣੇ ਇਸ ਕਰਕੇ ਲੈ ਕੇ ਆਏ ਹਾਂ ਕਿਉਂਕਿ ਸਾਨੂੰ ਬਹੁਤ ਜਾਣੇ ਕਹਿ ਰਹੇ ਸੀਗੇ ਕਿ ਤੁਸੀਂ ਇਹ ਡਰਾਈ ਫਰੂਟ ਆਪਣੇ ਰੈਸਪੀ ਜੋ ਹੈ ਵੀਡੀਓ ਦੇ ਵਿੱਚ ਸ਼ੇਅਰ ਕਰੋ। ਤੇ ਆਓ ਅਸੀਂ ਇਹ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ 1 ਚਮਚ ਦੇਸੀ ਘਿਓ ਦਾ ਲਿਆ ਹੈ ਤੇ ਹਲਕਾ ਜਿਹਾ ਗਰਮ ਹੋਣ ਤੇ ਉਸ ਵਿੱਚ ਪਾਵਾਂਗੇ ਬਦਾਮ, ਅਖਰੋਟ ਤੇ ਕਾਜੂ। ਇਹ ਅਸੀਂ 150 ਗ੍ਰਾਮ ਲੈ ਲਏ ਹਨ ਸਾਰੇ ਡਰਾਈ ਫਰੂਟਸ ਤੇ ਹਲਕਾ ਹਲਕਾ ਇਹਨਾਂ ਨੂੰ ਅਸੀਂ ਰੋਸਟ ਕਰਦੇ ਜਾਵਾਂਗੇ। ਹਲਕਾ ਜਿਹਾ ਇਹਨਾਂ ਨੂੰ ਬਰਾਊਨ ਕਰਨਾ ਹੈ, ਜ਼ਿਆਦਾ ਨਹੀਂ। ਬਸ ਅਸੀਂ ਹੁਣ ਇਹਨਾਂ ਨੂੰ ਬਾਹਰ ਕੱਢ ਲਵਾਂਗੇ, ਇਹ ਰੋਸਟ ਹੋ ਚੁੱਕੇ ਹਨ। ਫਿਰ ਇਸ ਵਿੱਚ ਪਾਵਾਂਗੇ 1 ਚਮਚ ਦੇਸੀ ਘਿਓ ਤੇ ਉਸ ਵਿੱਚ ਬਾਕੀ ਦੇ ਡਰਾਈ ਫਰੂਟਸ ਵੀ ਅਸੀਂ ਰੋਸਟ ਕਰ ਲਵਾਂਗੇ। ਉਸ ਵਿੱਚ ਅਸੀਂ ਪਾਇਆ ਹੈ ਖੋਪਾ ਗਿਰੀ ਕੱਦੂਕਸ ਕਰਕੇ, ਚਾਰੇ ਮਗਜ, ਖਜੂਰ, ਕਿਸ਼ਮਿਸ਼ ਤੇ ਚਿੱਟੇ ਤਿਲ। ਇਹ ਬਹੁਤ ਹੀ ਜਲਦੀ ਰੋਸਟ ਹੋ ਜਾਂਦੇ ਹਨ। ਇਹਨਾਂ ਨੂੰ ਹਲਕਾ ਹਲਕਾ ਅਸੀਂ ਰੋਸਟ ਕਰ ਲੈਣਾ ਹੈ। ਤੇ ਹੁਣ ਇਹ ਵੀ ਰੋਸਟ ਹੋ ਚੁੱਕੇ ਹਨ ਤੇ ਇਹਨਾਂ ਨੂੰ ਅਸੀਂ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਬਾਕੀ ਦੇ ਡਰਾਈ ਫਰੂਟਸ ਵੀ ਅਸੀਂ ਜੋ ਰੋਸਟ ਕਰਕੇ ਰੱਖੇ ਸਨ, ਉਹ ਠੰਡੇ ਹੋ ਚੁੱਕੇ ਹਨ ਤੇ ਉਹਨਾਂ ਨੂੰ ਕਟਿੰਗ ਕਰ ਲਵਾਂਗੇ। ਤੁਸੀਂ ਚਾਹੇ ਤਾਂ ਇਸ ਨੂੰ ਗ੍ਰਾਈਂਡਰ ਮਿਕਸਰ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਕਟਿੰਗ ਕਰ ਲਿਆ ਹੈ। ਫਿਰ ਬਾਕੀ ਦੇ ਡਰਾਈ ਫਰੂਟਸ ਵੀ ਅਸੀਂ ਇਸ ਵਿੱਚ ਮਿਕਸ ਕਰ ਲੈਣੇ ਹਨ ਤੇ ਹਲਕੇ ਹਲਕਾ ਕੋਸਾ ਹੀ ਰੱਖਣਾ ਹੈ ਇਸ ਨੂੰ, ਤਾਂ ਜੋ ਲੱਡੂ ਬਣਾਉਣ ਵਿੱਚ ਸਾਨੂੰ ਮੁਸ਼ਕਿਲ ਨਾ ਹੋਏ ਤੇ ਇਹ ਬਾਈਂਡ ਵੀ ਜਲਦੀ ਹੋ ਜਾਣ। ਇਸ ਵਿੱਚ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਸ਼ਹਿਦ, ਜੋ ਕਿ ਅਸੀਂ 3-4 ਚਮਚ ਲੈ ਲਏ ਹਨ। ਇਸ ਨਾਲ ਬਾਈਂਡਿੰਗ ਬਹੁਤ ਅੱਛੀ ਹੋ ਜਾਂਦੀ ਹੈ ਤੇ ਲੱਡੂਆਂ ਦਾ ਟੇਸਟ ਵੀ ਬਹੁਤ ਵਧੀਆ ਹੋ ਜਾਂਦਾ ਹੈ ਤੇ ਸਰੀਰ ਵਾਸਤੇ ਵੀ ਬਹੁਤ ਵਧੀਆ ਹੈ। ਹੁਣ ਇਹਨਾਂ ਨੂੰ ਹੱਥ ਨਾਲ ਅਸੀਂ ਬਹੁਤ ਹੀ ਵਧੀਆ ਮਸਲ ਕੇ ਤਿਆਰ ਕਰ ਲਿਆ ਹੈ ਤੇ ਹੁਣ ਬਾਈਂਡਿੰਗ ਲਈ ਅਸੀਂ ਲੱਡੂਆਂ ਵਾਸਤੇ ਇਹ ਬਾਈਂਡ ਵੀ ਹੋ ਚੁੱਕੇ ਹਨ ਤੇ ਹੁਣ ਅਸੀਂ ਲੱਡੂ ਬਣਾਵਾਂਗੇ ਇਹਦੇ। ਤੁਸੀਂ ਲੱਡੂ ਦਾ ਸਾਈਜ਼ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਪਰ ਅਸੀਂ ਇਹਨਾਂ ਨੂੰ ਇੰਨੇ ਹੀ ਛੋਟੇ ਆਕਾਰ ਦੇ ਬਣਾਏ ਹਨ ਕਿਉਂਕਿ ਇੱਕ ਲੱਡੂ ਸਾਨੂੰ ਖਾਣ ਵਿੱਚ ਮੁਸ਼ਕਿਲ ਨਹੀਂ ਹੁੰਦੀ, ਅਸੀਂ ਖਾ ਲੈਂਦੇ ਹਾਂ। ਇਸ ਕਰਕੇ ਇਸ ਦਾ ਸਾਈਜ਼ ਅਸੀਂ ਆਪਣੇ ਹਿਸਾਬ ਨਾਲ ਬਣਾਇਆ ਹੈ।
ਤੇ ਇਹ ਲੱਡੂ ਖਾਣ ਵਿੱਚ ਇੰਨੇ ਕੁ ਜ਼ਿਆਦਾ ਸਵਾਦ ਹਨ ਕਿ ਅਸੀਂ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਲੱਡੂ ਵੀ ਖਾ ਜਾਂਦੇ, ਪਰ ਗਰਮੀ ਹੋਣ ਕਰਕੇ ਅਸੀਂ ਬਹੁਤ ਹੀ ਘੱਟ ਖਾਂਦੇ ਹਾਂ। ਤੇ ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਨਾ ਆਪਣੇ ਘਰ ਵਿੱਚ। ਇਹ ਲੱਡੂ ਬਹੁਤ ਹੀ ਵਧੀਆ ਬਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ ਤਾਂ ਸਾਨੂੰ like, share, comment and subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ।